ਕੁਝ ਦਿਨ ਪਹਿਲਾਂ ਇੱਕ ਫੌਜੀ ਮੁੰਡਾ ਜੋ ਦੇਸ਼ ਦੀ ਸੇਵਾ ਕਰਦਾ ਸੀ, ਇੱਕ ਕੁੜੀ ਦੇ ਪਿੱਛੇ ਆਪਣੀ ਜ਼ਿੰਦਗੀ ਖਤਮ ਕਰ ਬੈਠਾ ਅਤੇ ਆਪਣੇ ਮਾਂ-ਪਿਓ ਨੂੰ ਰੋਂਦਾ ਛੱਡ ਗਿਆ ਪਿੱਛੇ। ਉਹ ਮਾਂ-ਪਿਓ ਦਾ ਇਕਲੌਤਾ ਪੁੱਤ ਅਤੇ ਉਹਨਾਂ ਦੇ ਬੁਢਾਪੇ ਦਾ ਸਹਾਰਾ ਸੀ, ਪਰ ਅੱਜ ਉਹ ਸਾਡੇ ਵਿੱਚ ਨਹੀਂ ਰਿਹਾ। ਕਈ ਵਾਰੀ ਇਨਸਾਨ ਪਿਆਰ ਵਿੱਚ ਇੰਨਾ ਅੰਨ੍ਹਾ ਹੋ ਜਾਂਦਾ ਆ ਕਿ ਉਸ ਨੂੰ ਸਹੀ ਜਾਂ ਗਲਤ ਦੀ ਸਮਝ ਹੀ ਨਹੀਂ ਰਹਿੰਦੀ। ਅੱਜ ਜਿਸ ਮੁੰਡੇ ਦੀ ਤੁਸੀਂ ਵੀਡੀਓ ਦੇਖਣ ਜਾ ਰਹੇ ਹੋ, ਉਹ ਆਪਣੇ ਆਖਰੀ ਪਲਾਂ ਵਿੱਚ ਸਿਰਫ ਇੱਕ ਗੱਲ ਕਹਿ ਗਿਆ, ਮੇਰੀ ਗੱਲ ਹਰ ਕਿਸੇ ਤੱਕ ਪਹੁੰਚਾ ਦਿਓ, ਕਿਸੇ ਹੋਰ ਦੀ ਜ਼ਿੰਦਗੀ ਮੇਰੇ ਵਾਂਗ ਬਰਬਾਦ ਨਾ ਹੋਵੇ। ਹੁਣ ਤੁਸੀਂ ਖੁਦ ਸੁਣੋ ਉਸ ਦੀ ਆਖਰੀ ਗੱਲ।
ਬਾਈ ਜੀ, ਮੈਂ ਫੌਜੀ ਬੰਦਾ, ਪੰਜਾਬ ਰੈਜੀਮੈਂਟ ਮੇਰੀ ਯੂਨਿਟ ਹੈ। ਜਿਹੜੀਆਂ ਤੁਸੀਂ ਆਹ ਫੋਟੋਆਂ ਦੇਖ ਰਹੇ ਹੋ, ਇਹ ਕੁੜੀ ਨਾਲ ਮੇਰੇ ਤਿੰਨ ਸਾਲ ਦੇ ਰਿਲੇਸ਼ਨ ਆ। ਤਿੰਨ ਸਾਲ ਮੇਰੇ ਨਾਲ ਰਹੀ ਹੈ, ਹੋਟਲਾਂ 'ਚ ਘੁੰਮੀ, ਸਭ ਜਗ੍ਹਾ ਗਈ, ਤਿੰਨ ਸਾਲ ਮੇਰੇ ਨਾਲ ਰਹੀ ਹੈ। ਜਿਹੜੀਆਂ ਤੁਸੀਂ ਫੋਟੋਆਂ ਦੇਖ ਰਹੇ ਹੋ, ਕੁੜੀ ਸਿਰੇ ਦੇ ਧੋਖੇਬਾਜ਼ ਮਕਾਰ ਔਰਤ ਹੈ। ਇਹ ਕੁੜੀ ਨੇ ਮੈਨੂੰ ਧੋਖੇ 'ਚ ਰੱਖਿਆ, ਮੇਰੇ ਨਾਲ ਸ਼ਗਨ ਪਵਾਇਆ, ਮੇਰੇ ਮਾਂ ਪਿਓ ਨਾਲ ਐਂ ਕੀਤੀ। ਇਹ ਕੁੜੀ ਦੇ ਦੋ ਜਗ੍ਹਾ ਅਫੇਅਰ ਚੱਲ ਰਹੇ ਆ। ਇੱਕ ਇਹਦੇ ਕਾਲਾਂ ਵਾਲੇ ਸ਼ਹਿਰ ਦਾ ਮੁੰਡਾ, ਉਹਨੇ ਮੈਨੂੰ ਮਾਰਨ ਦੀਆਂ ਧਮਕੀਆਂ ਦਿੱਤੀਆਂ, ਪਰ ਇਹਦੇ ਘਰਦਿਆਂ ਨੇ ਕੁਛ ਵੀ ਨਹੀਂ ਕੀਤਾ, ਬਲਕਿ ਮੈਨੂੰ ਬੋਲਿਆ, ਆਪਦੀ ਕੁੜੀ ਨੂੰ ਕੁਛ ਨਹੀਂ ਕਿਹਾ। ਇੱਕ ਮੁੰਡਾ ਹਿਸਾਰ ਦਾ, ਗੌਰਵ ਨਾਂ ਦਾ ਮੁੰਡਾ, ਉਹਦੇ ਨਾਲ ਇਹਦੀ ਗੱਲਬਾਤ ਰਹੀ ਹੈ। ਇਹਨਾਂ ਦੇ ਰਿਸ਼ਤੇਦਾਰੀ 'ਚ ਤਾਂ ਭਰਾ ਲੱਗਦਾ, ਪਰ ਇਹਨੇ ਫਿਰ ਵੀ ਉਹਦੇ ਨਾਲ ਗੱਲਾਂ ਬਾਤਾਂ ਕੀਤੀਆਂ, ਮੈਨੂੰ ਧੋਖੇ 'ਚ ਰੱਖਿਆ। ਉੱਪਰੋਂ ਬਾਈ ਇਹ ਫੋਰ ਐਵਰ ਕੰਪਨੀ ਦੇ ਵਿੱਚ ਕੰਮ ਕਰਦੀ ਹੈ। ਜਦੋਂ ਦਾ ਸ਼ਗਨ ਪਿਆ, ਉਹ ਤੋਂ ਬਾਅਦ ਮੈਨੂੰ ਇਹਨੇ ਬਲੌਕ ਕਰ ਰੱਖਿਆ, ਪੰਜ ਮਹੀਨੇ ਹੋ ਗਏ। ਇਹਨੇ ਮੈਨੂੰ ਧੋਖੇ 'ਚ ਰੱਖਿਆ, ਬਲੌਕ ਕਰਤਾ, ਕਿਸੇ ਪਾਸੇ ਨੂੰ ਮੇਰੀ ਗੱਲ ਨਹੀਂ ਹੋਈ। ਉੱਪਰੋਂ ਇਹਦੇ ਘਰ ਦੇ ਮੈਨੂੰ ਬੋਲ ਰਹੇ ਆ ਵੀ ਤੂੰ ਸਾਡੀ ਕੁੜੀ ਦਾ ਐਂ ਕੀਤਾ, ਉਹ ਕੀਤਾ। ਇਹਦਾ ਪਿਓ ਮੈਨੂੰ ਡਰਾਵੇ ਦੇ ਰਿਹਾ, ਅਸੀਂ ਐਂ ਕਰ ਦਾਂਗੇ, ਉਹ ਕਰ ਦਾਂਗੇ, ਸਾਡੀ ਇੰਨੀ ਪਹੁੰਚ ਹੈ। ਤਾਂ ਕਰਕੇ ਬਾਈ ਇਹਦਾ ਪਿਓ ਜਿਹੜਾ ਹੈਗਾ, ਇਹ ਆਪਦੀ ਕੁੜੀ ਦੀ ਕਮਾਈ ਖਾਣ ਲਈ ਇਹਨੂੰ ਕਿਤੇ ਵੀ ਭੇਜ ਸਕਦਾ। ਮੈਨੂੰ ਫੋਨ ਲਾ ਕੇ ਸਿੱਧਾ ਕਹਿ ਰਿਹਾ, ਮੇਰੀ ਕੁੜੀ ਤਾਂ ਐਂ ਜਾਊਗੀ, ਐਂ ਕੰਮ ਕਰੂਗੀ, ਤੂੰ ਰੋਕ ਲੈ ਜਿਹੜਾ ਕੁਛ ਕਰਨਾ ਹੈਗਾ। ਤਾਂ ਕਰਕੇ ਬਈ ਮੈਂ ਆਹ ਕੁੜੀ ਕਰਕੇ ਸੁਸਾਈਡ ਕਰ ਰਿਹਾ। ਮੈਂ ਇਹ ਕੁੜੀ ਕਰਕੇ ਬਹੁਤ ਦੁਖੀ ਹਾਂ। ਕੰਚਨ ਇਹਦਾ ਨਾਮ ਆ, ਰਜਨੀ ਕੰਚਨ ਨਾਮ ਹੈ ਇਹਦਾ। ਇਹਦੇ ਪਿਓ ਦਾ ਨਾਮ ਮਸਤਾਨ ਹੈ। ਕਾਲਾਂ ਵਾਲੀ ਸ਼ਹਿਰ ਦੇ ਰਹਿਣ ਵਾਲੇ ਆ। ਇਹਦੇ ਘੁਮਿਆਰੇ ਪਿੰਡ 'ਚ ਇਹਦੇ ਨਾਨਕੇ ਆ। ਅਤੇ ਬਾਈ ਇਹ ਕੁੜੀ ਬਚਣੀ ਨਹੀਂ ਚਾਹੀਦੀ। ਜਿਵੇਂ ਮੈਂ ਹੁਣ ਰੋ ਰਿਹਾ, ਮੇਰੇ ਮਾਂ ਪਿਓ ਰੋ ਰਹੇ ਆ, ਇਹ ਵੀ ਰੋਲਣੇ ਚਾਹੀਦੇ ਆ ਬਾਈ, ਇਹਨਾਂ ਦੀ ਜ਼ਿੰਦਗੀ ਵੀ ਖਰਾਬ ਹੋਣੀ ਚਾਹੀਦੀ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ ਬਾਈ, ਮੈਨੂੰ ਇਨਸਾਫ ਦਿਵਾਇਓ, ਮੇਰੇ ਮਾਂ ਪਿਓ ਦਾ ਧਿਆਨ ਰੱਖਿਓ, ਪਰ ਇਹ ਕੁੜੀ ਬਾਈ ਬਚਣੀ ਨਹੀਂ ਚਾਹੀਦੀ।